ਜਿੰਨੇ ਭਰੋਸਾ ਹੀ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦਾ ਕਰ ਲਿਆ ਨਾ, ਮੈਂ ਕਹਿੰਦਾ ਜੀ ਫਿਰ ਭਾਵੇਂ ਜਿਹੜਾ ਮਰਜ਼ੀ ਹਾਲ ਚੱਲਦਾ ਹੋਵੇ, ਜ਼ਿੰਦਗੀ ਜਿਹੜੇ ਮਰਜ਼ੀ ਮੁਕਾਮ ਤੇ ਖੜ੍ਹੀ ਹੋਵੇ, ਯਾਰ ਨਾ ਹੋਣ, ਦੋਸਤ ਨਾ ਹੋਣ, ਰਿਸ਼ਤੇਦਾਰੀਆਂ ਨੇ ਸਾਥ ਛੱਡ ਦਿੱਤਾ ਹੋਵੇ, ਪਰ ਬਾਬਾ ਜੀ ਨੇ ਉਸ ਬੰਦੇ ਨੂੰ ਕਦੇ ਟੁੱਟਣ ਨਹੀਂ ਦੇਣਾ। ਜੋ ਮਰਜ਼ੀ ਹੋ ਗਿਆ ਹੋਵੇ ਜ਼ਿੰਦਗੀ 'ਚ, ਜਿੰਨੇ ਆਪਣੇ ਮਨ 'ਚੋਂ ਹੀ ਆਵਾਜ਼ ਕੱਢ ਲਈ ਨਾ ਕਿ ਭਾਵੇਂ ਸਮਾਂ ਜਿੱਦਾਂ ਦਾ ਮਰਜ਼ੀ ਹੋਵੇ, ਘੜੀ ਜਿੱਦਾਂ ਦੀ ਮਰਜ਼ੀ ਹੋਵੇ, ਮੇਰੇ ਬਾਬਾ ਦੀਪ ਸਿੰਘ ਨੇ ਮੈਨੂੰ ਕੁਛ ਨਹੀਂ ਹੋਣ ਦੇਣਾ, ਤੇ ਯਕੀਨਨ ਫਿਰ ਕੁਛ ਵੀ ਨਹੀਂ ਜੇ ਹੁੰਦਾ। ਮਾੜੇ ਮਾੜੇ ਹਾਲਾਤ ਆਉਂਦੇ ਜ਼ਿੰਦਗੀ 'ਚ, ਬੜਾ ਔਖਾ ਸਮਾਂ ਵੀ ਆ ਜਾਂਦਾ ਕਈ ਵਾਰ, ਪਰ ਬਾਬਾ ਜੀ ਨਾ ਅੱਖ ਝਪਕਣ ਜਿੰਨੇ ਸਮੇਂ 'ਚ ਬਚਾ ਲੈਂਦੇ ਆਪਣੇ ਬੱਚੇ ਨੂੰ। ਸੋ ਮੈਂ ਤਾਂ ਜੀ ਆਪਣੇ ਦਿਲ ਤੇ ਹੱਥ ਰੱਖ ਕੇ ਗੱਲ ਕਰਨਾ, ਮੈਂ ਕਿਸੇ ਵੱਲ ਵੇਖ ਕੇ ਨਹੀਂ ਕਹਿੰਦਾ। ਮੈਂ ਖੁਦ ਉਸ ਸਮੇਂ 'ਚੋਂ ਨਿਕਲਿਆ ਆ, ਮੈਂ ਖੁਦ ਉਹਨਾਂ ਹਾਲਾਤਾਂ 'ਚੋਂ ਗੁਜ਼ਰਿਆ ਆ ਜਿੱਥੇ ਕੋਈ ਬਾਂਹ ਫੜ ਕੇ ਵੀ ਨਹੀਂ ਖੁਸ਼ ਸੀ। ਕਈ ਵਾਰੀ ਸਮਾਂ ਐਸਾ ਆ ਜਾਂਦਾ ਨਾ ਕਿ ਸਾਰੇ ਪਿੱਛੇ ਹੋ ਜਾਂਦੇ ਆ, ਕਿਉਂਕਿ ਕਿਸੇ ਨੂੰ ਕੋਈ ਪਰਵਾਹ ਨਹੀਂ ਗੀ ਤੁਹਾਡੀ। ਜੇ ਤੁਸੀਂ ਸੋਚ ਕੇ ਬੈਠੇ ਹੋ ਨਾ ਕਿ ਇਹ ਮੇਰੀ ਬੜੀ ਫਿਕਰ ਕਰਦਾ, ਕੋਈ ਨਹੀਂ ਜੇਗਾ ਇੱਥੇ। ਤੁਸੀਂ ਦੁਖੀ ਹੋ, ਤੁਸੀਂ ਪਰੇਸ਼ਾਨ ਹੋ, ਦੁਨੀਆ ਤੁਹਾਨੂੰ ਗੱਲਾਂ ਸੁਣਾ ਸਕਦੀ, ਹੱਸ ਸਕਦੀ ਹੈ, ਮਜ਼ਾਕ ਬਣਾ ਸਕਦੀ ਹੈ, ਪਰ ਕਿਸੇ ਨੇ ਬਾਂਹ ਨਹੀਂ ਫੜਨੀ, ਕਿਸੇ ਨੇ ਸਮਝਾਉਣਾ ਨਹੀਂ ਕਿ ਯਾਰ ਵਕਤ ਦੀ ਗੱਲ ਆ, ਵਕਤ ਬੀਤ ਜਾਣਾ ਵਾ, ਟੈਨਸ਼ਨ ਨਾ ਲੈ, ਆਪਣੇ ਮਾਲਕ ਤੇ ਭਰੋਸਾ ਰੱਖ। ਇੰਨੀ ਗੱਲ ਵੀ ਨਹੀਂ ਕੋਈ ਕਹਿੰਦਾ ਅੱਜ ਕੱਲ੍ਹ। ਦੁਨੀਆ ਤਾਂ ਪਿੱਛੇ ਹੋ ਜਾਂਦੀ ਹੈ ਕਿ ਇਹਦੇ ਤੇ ਔਖਾ ਸਮਾਂ ਆਇਆ, ਇਹਦੇ ਹਾਲਾਤ ਮਾੜੇ ਆ, ਆਪਾਂ ਕਿਉਂ ਇਹਦੇ ਨਾਲ ਖੜ੍ਹੇ ਹੋਈਏ। ਸੋ ਮੈਨੂੰ ਤਾਂ ਬਚਾਉਣ ਵਾਲੇ ਬਾਬਾ ਦੀਪ ਸਿੰਘ ਜੀ ਹੈ। ਆਪਾਂ ਤਾਂ ਬਾਬਾ ਦੀਪ ਸਿੰਘ ਦੇ ਪਿਆਰ 'ਚ ਇੰਨੀ ਗੱਲ ਵੀ ਤਾਂ ਹੀ ਕਹਿੰਦੇ ਆ ਕਿ ਮਰਨ ਦੇ ਕੰਢੇ ਵੀ ਬੰਦਾ ਪੈ ਗਿਆ ਹੋਵੇ ਨਾ, ਕਿ ਜਿਹਦੇ ਸੋਚ ਹੀ ਨਾ ਹੋਵੇ ਕੋਈ ਦੂਸਰੀ, ਜਿਹਦੀ ਸੋਚ ਹੀ ਇੱਕ ਪਾਸੇ ਲੱਗ ਗਈ ਹੋਵੇ ਕਿ ਮੈਂ ਮਰਨਾ ਹੀ ਮਰਨਾ, ਜੇ ਉਸ ਮੌਤ ਦੇ ਮੂੰਹ ਚੋਂ ਵੀ ਕੋਈ ਬਚਾ ਸਕਦਾ ਤੇ ਉਹ ਹੋ ਗਏ ਬਾਬਾ ਦੀਪ ਸਿੰਘ ਜੀ। ਬਸ ਬੰਦਾ ਇੱਕ ਵਾਰੀ ਸੱਚੇ ਦਿਲੋਂ ਯਾਦ ਕਰ ਲੇ, ਪੁਕਾਰ ਲਵੇ ਕਿ ਬਾਬਾ ਦੀਪ ਸਿੰਘ ਜੀ, ਦੁੱਖਾਂ ਦਾ ਬੋਝ ਬਹੁਤ ਪੈ ਚੁੱਕਾ ਜੇ, ਮੇਰਾ ਕੋਈ ਸਹਾਰਾ ਨਹੀਂ ਹੈਗਾ, ਮੈਂ ਤੁਹਾਡੇ ਤੇ ਹੀ ਆਸ ਰੱਖੀ ਹੈ, ਮੈਨੂੰ ਤੁਹਾਡੇ ਤੇ ਹੀ ਵਿਸ਼ਵਾਸ ਹੈ, ਮੈਨੂੰ ਬਚਾ ਲਓ। ਪਿਆਰ 'ਚ ਇੱਕ ਵਾਰੀ ਪੁਕਾਰ ਲੋਗੇ ਨਾ ਆਪਣੇ ਮਾਲਕ ਨੂੰ, ਤੇ ਫਿਰ ਜਿੱਦਾਂ ਮਾਂ ਸਾਂਭ ਲੈਂਦੀ ਨਾ ਆਪਣੇ ਬੱਚੇ ਨੂੰ, ਕੁਛ ਨਹੀਂ ਹੋਣ ਦਿੰਦੀ, ਉਵੇਂ ਮਾਲਕ ਘੁੱਟ ਕੇ ਬਾਂਹ ਫੜ ਲੈਂਦਾ ਕਿ ਪੁੱਤਰਾ, ਹੁਣ ਮੈਂ ਤੈਨੂੰ ਕੁਛ ਨਹੀਂ ਹੋਣ ਦਿੰਦਾ, ਤੂੰ ਆਪਣਾ ਸਾਰਾ ਵਿਸ਼ਵਾਸ ਹੀ ਮੇਰੇ ਤੇ ਰੱਖਿਆ ਤੇ ਤੇਰੇ ਸਾਰੇ ਕਾਰਜਾਂ ਦੀ ਜ਼ਿੰਮੇਵਾਰੀ ਵੀ ਮੇਰੀ ਹੈ। ਭਾਵੇਂ ਜਿੱਦਾਂ ਦੇ ਮਰਜ਼ੀ ਹਾਲਾਤ ਹੋਣ, ਮੈਂ ਤੈਨੂੰ ਕੁਛ ਨਹੀਂ ਹੋਣ ਦੇਣਾ। ਜ਼ਿੰਦਗੀ ਦੇ ਹਾਲਾਤ ਜ਼ਿਆਦਾ ਤੰਗ ਕਰਦੇ ਪਏ ਤੇ ਇੱਕ ਵਾਰ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਬਹਿ ਜਾਓ, ਭਰੋਸਾ ਰੱਖ ਲਓ ਪੂਰਾ ਬਾਬਾ ਜੀ ਤੇ। ਮੈਂ ਕਹਿੰਦਾ ਜੀ ਆਪਣੇ ਆਪ ਹੀ ਤੁਹਾਡੀ ਜ਼ਿੰਦਗੀ ਦੇਖਣਾ ਕਿਵੇਂ ਬਦਲਦੀ। ਬਾਬੇ ਨੇ ਕੁਛ ਗਲਤ ਨਹੀਂ ਜੇ ਹੋਣ ਦੇਣਾ। ਇਹ ਜਿਹੜਾ ਸਮਾਂ, ਜਿਹੜੇ ਹਾਲਾਤ, ਜਿਹੜੇ ਦੁੱਖ ਅੱਜ ਤੁਹਾਨੂੰ ਡਰਾਉਂਦੇ ਪਏ ਨਾ, ਇੱਕ ਵਾਰ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅੱਗੇ ਅਰਦਾਸ ਕਰ ਦਿਓ, ਇਹਨਾਂ ਦੁੱਖਾਂ ਕਲੇਸ਼ਾਂ ਨੇ ਆਪਣੇ ਆਪ ਪਿੱਛੇ ਹੋ ਜਾਣਾ। ਫਿਰ ਬਾਬਾ ਦੀਪ ਸਿੰਘ ਨੇ ਆਪੇ ਤੁਹਾਡੀ ਲਾਜ ਬਣਾ ਕੇ ਰੱਖਣੀ ਜੇ। ਬਿਲਕੁਲ ਵੀ ਘਬਰਾਉਣਾ ਨਹੀਂ ਜੇ, ਬਿਲਕੁਲ ਵੀ ਸਮਾਂ ਵੇਖ ਕੇ ਟੁੱਟਣਾ ਨਹੀਂ ਜੇ ਹੈਗਾ। ਬਾਬਾ ਜੀ ਦਾ ਹੱਥ ਜਦੋਂ ਤੱਕ ਤੁਹਾਡੇ ਸਿਰ ਤੇ ਹੈ, ਤੁਹਾਡਾ ਕਾਲ ਵੀ ਨਹੀਂ ਜੇ ਕੁਝ ਵਿਗਾੜ ਸਕਦਾ।